ਮੇਰੇ ਚੰਗੇ ਬੁਰੇ ਕਰਮ ਜਿਹੜੇ ਆ, ਉਹ ਪਰਮਾਤਮਾ ਨੇ ਏਸੀ ਜਨਮ 'ਚ ਮੈਨੂੰ ਦੇਣੇ ਆ, ਏਸੀ ਜਨਮ 'ਚ। ਅੱਗੇ ਜੇ ਆਪਾਂ ਸੋਚੀਏ ਵੀ ਗਾਂਹ ਜਾ ਕੇ ਮੇਰਾ ਕੋਈ ਪਾਰ ਉਤਾਰਾ ਹੋਊਗਾ ਜਾਂ ਮੈਨੂੰ ਨਰਕ ਮਿਲੂਗਾ ਜਾਂ ਮੈਨੂੰ ਸਵਰਗ ਮਿਲੂਗਾ, ਜਾਂ ਆਪਾਂ ਕਈ ਦਫਾ ਸੋਚਦੇ ਹਾਂ, ਉਹਨੇ ਬਹੁਤ ਚੰਗੇ ਕਰਮ ਕੀਤੇ ਸੀ, ਉਹਨੂੰ ਸਵਰਗ ਮਿਲ ਗਿਆ ਹੋਣਾ, ਉਹਨੇ ਬਹੁਤ ਮਾੜੇ ਕੰਮ ਕੀਤੇ ਸੀ, ਉਹਨੂੰ ਨਰਕ ਮਿਲ ਗਿਆ ਹੋਣਾ। ਆਪਾਂ ਕਈ ਦਫਾ ਸੋਚਦੇ ਇਦਾਂ ਦੀਆਂ ਗੱਲਾਂ, ਤੇ ਆਪਾਂ ਨੂੰ ਬਾਖੂਬੀ ਇਸ ਗੱਲ ਦਾ ਪਤਾ ਕਿ ਆਪਾਂ ਨੂੰ ਕੁਝ ਨਹੀਂ ਪਤਾ ਕਿ ਉਹ ਸਵਰਗਾਂ 'ਚ ਬੈਠਾ ਜਾਂ ਉਹ ਨਰਕਾਂ 'ਚ ਬੈਠਾ, ਜਾਂ ਉਹ ਮਾੜੇ ਕਰਮ ਕਰਕੇ ਗਿਆ ਸੀ, ਉਹਨੂੰ ਉਹਦਾ ਫਲ ਮਿਲਦਾ ਹੋਣਾ, ਉਹ ਤਕਲੀਫਾਂ ਦੇ ਵਿੱਚ ਹੋਣਾ ਮਰਨ ਤੋਂ ਬਾਅਦ। ਆਪਾਂ ਸਿਰਫ ਭੁਲੇਖੇ ਦੇ ਵਿੱਚ ਆ। ਇਹ ਭੁਲੇਖਾ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਬਹੁਤ ਆਸਾਨੀ ਦੇ ਨਾਲ ਸਾਡੇ ਦਿਲਾਂ ਦਿਮਾਗਾਂ ਦੇ ਵਿੱਚੋਂ ਕੱਢਿਆ ਕਿ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਇਹ ਚੰਗੇ ਤੇ ਮਾੜੇ ਕਰਮ ਜਿਹੜੇ ਨਾ ਮੇਰੇ ਆ, ਇਹ ਇੱਥੇ ਹੀ ਪਰਮਾਤਮਾ ਨੇ ਮੈਨੂੰ ਇਹਦਾ ਰਿਜ਼ਲਟ ਦੇਣਾ ਆ। ਗਾਂਹ ਕੁਝ ਨਹੀਂ ਪਤਾ ਕਿਸੇ ਨੂੰ, ਨਾ ਕਿਸੇ ਨੇ ਦੇਖਿਆ, ਨਾ ਕਿਸੇ ਦਾ ਕੋਈ ਚਿੱਠੀ ਪੱਤਰ ਆਇਆ, ਨਾ ਕੋਈ ਸੁਨੇਹਾ ਆਇਆ ਕਿ ਮੈਂ ਬਹੁਤ ਆਨੰਦ ਵਿੱਚ ਆ ਬਈ ਮੈਂ ਚੰਗੇ ਕਰਮ ਕੀਤੇ ਸੀ, ਜਾਂ ਮੈਨੂੰ ਉਬਲਦੇ ਤੇਲ ਦੇ ਕੜਾਹਿਆਂ ਦੇ ਵਿੱਚ ਉਬਾਲਿਆ ਜਾ ਰਿਹਾ, ਮੈਂ ਮਾੜੇ ਕਰਮ ਕੀਤੇ ਸੀ। ਕੁਝ ਨਹੀਂ ਹੈ ਪਰਲੇ ਪਾਰ, ਸਭ ਕੁਝ ਇੱਥੇ ਹੀ ਆ। ਬਿਨ ਭੋਗੇ ਭਾਗੇ ਨਹੀਂ, ਇਹ ਵੀ ਗੁਰਬਾਣੀ 'ਚ ਲਿਖਿਆ ਹੈ, ਤੂੰ ਨੱਠ ਨਹੀਂ ਸਕਦਾ ਆਪਣੇ ਕਰਮਾਂ ਦਾ ਫਲ ਭੋਗੇ ਬਗੈਰ। ਤੇ ਮਹਾਰਾਜ ਨੇ ਬੜਾ ਆਸਾਨੀ ਦੇ ਨਾਲ ਸਾਡੇ ਦਿਲਾਂ ਜਾਂ ਦਿਮਾਗਾਂ ਦੇ ਵਿੱਚੋਂ ਇਹ ਗੱਲ ਕੱਢੀ ਆ ਕਿ ਬੰਦਿਆ, ਤੇਰੇ ਚੰਗੇ ਬੁਰੇ ਕੰਮ ਦਾ ਨਤੀਜਾ ਤੈਨੂੰ ਇੱਥੇ ਹੀ ਮਿਲਣਾ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਹ ਬਹੁਤ ਸੋਹਣਾ ਲਿਖ ਦਿੱਤਾ ਮਹਾਰਾਜ ਨੇ ਕਿ ਹੋ ਸਕਦਾ ਤੈਨੂੰ ਇਹਦਾ ਰਿਜ਼ਲਟ ਜਿਹੜਾ ਆ, ਉਹ ਛੇਤੀ ਮਿਲ ਜਾਏ, ਹੋ ਸਕਦਾ ਥੋੜੇ ਟਾਈਮ ਬਾਅਦ ਮਿਲੇ, ਪਰ ਮਹਾਰਾਜ ਮੈਨੂੰ ਕਹਿ ਰਹੇ ਨੇ ਕਿ ਜਦੋਂ ਤੂੰ ਬੁਰੇ ਕੰਮ ਕਰਦਾ ਜਾਂ ਕਿਸੇ ਦਾ ਹੱਕ ਮਾਰਦਾ ਜਾਂ ਕਿਸੇ ਨੂੰ ਕੋਈ ਵੀ ਤਕਲੀਫ ਦਿੰਦਾ, ਉਹ ਤਰੀਕ, ਉਹ ਮਹੀਨਾ, ਉਹ ਸਾਲ ਲਿਖ ਲਈਂ, ਕਿਉਂਕਿ ਮੁੜ ਕੇ ਵੀ ਆਉਣਾ ਤੇਰੇ ਤੇ। ਤੂੰ ਨੱਠ ਨਹੀਂ ਸਕਦਾ ਆਪਣੇ ਕਰਮਾਂ ਦਾ ਫਲ ਭੋਗੇ ਬਗੈਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਆਪਣੇ ਕਰਮਾਂ ਦਾ ਹਿਸਾਬ ਕਿਤਾਬ ਕੀਤੇ ਬਗੈਰ ਤੂੰ ਜਾ ਹੀ ਨਹੀਂ ਸਕਦਾ। ਤੇ ਅਗਲੀ ਲਾਈਨ ਦੇ ਵਿੱਚ ਕੀ ਲਿਖਦੇ ਨੇ ਮਹਾਰਾਜ? ਉਹ ਕਹਿੰਦੇ, ਅਗਰ ਤੂੰ ਚੰਗੇ ਕੰਮ ਕਰਦਾ ਆ, ਬੁਰੇ ਕੰਮ ਕਰਦਾ, ਤੈਨੂੰ ਨਤੀਜਾ ਮਿਲਣਾ ਹੀ ਮਿਲਣਾ ਆ। ਅਗਰ ਤੂੰ ਚੰਗੇ ਕੰਮ ਕਰਦਾ, ਚੰਗਿਆਂ ਦੇ ਵਿੱਚ ਇੱਕ ਬਹੁਤ ਵੱਡਾ ਚੰਗਾ ਕੰਮ ਦੱਸਿਆ ਮਹਾਰਾਜ ਨੇ। ਉਹ ਕਹਿੰਦੇ, ਤੂੰ ਇਸ ਦੁਨੀਆ ਤੇ ਆਇਆ ਰੱਬ ਨੂੰ ਜਾਣਨ ਦੇ ਲਈ। ਅਗਰ ਤੂੰ ਰੱਬ ਨੂੰ ਜਾਣ ਲੈਨਾ, ਨਾਮ ਨੂੰ ਧਿਆ ਲੈਨਾ, ਜਿਹੜਾ ਸਤਿਗੁਰੂ ਦੇ ਮੁਖਾਰਬਿੰਦ ਤੋਂ ਸਾਨੂੰ ਮਿਲਦਾ ਹੈ ਨਾਮ, ਗੁਰ ਪ੍ਰਸਾਦ ਜਪ। ਆਪਾਂ ਪੜ੍ਹਦੇ ਹਾਂ ਕਿ ਨਹੀਂ ਪਹਿਲੀ ਪੌੜੀ ਦੇ ਵਿੱਚ ਕਿ God can be seen, God can be known, God can be realized by blessing of true master. ਜਿੰਨਾ ਚਿਰ ਤੂੰ ਰੱਬ ਨੂੰ ਨਹੀਂ ਜਾਣਦਾ, ਤੇਰਾ ਜਨਮ ਮਰਨ ਖਤਮ ਨਹੀਂ ਹੋ ਸਕਦਾ। ਇਹ ਜਨਮ ਮਰਨ ਜਿਹੜਾ ਆ, ਅਸੀਂ ਸੋਚਦੇ ਹਾਂ ਜੂਨਾਂ ਦਾ ਕਿ 84 ਲੱਖ ਜੂਨਾਂ ਆ। ਇਹ ਵੀ ਮਹਾਰਾਜ ਨੇ ਸਾਨੂੰ ਬਹੁਤ ਵਧੀਆ ਕਲੀਅਰ ਕੀਤਾ ਕਿ ਮਰਨ ਤੋਂ ਬਾਅਦ ਤੇਰੀਆਂ 84 ਲੱਖ ਜੂਨਾਂ ਤਾਂ ਹੈ ਹੀ ਨੇ ਬੰਦਿਆ, ਪਰ ਜਿਉਂਦੇ ਜੀ ਵੀ ਤੇਰੀਆਂ ਬਹੁਤ ਜੂਨਾਂ ਨੇ। ਕਦੀ ਤੂੰ ਦੁਖੀ ਆ, ਕਦੀ ਤੂੰ ਸੁਖੀ ਆ, ਕਦੀ ਘੁੱਟ ਲਾ ਕੇ ਤੂੰ ਹਾਲਾ ਲਾਲਾ ਮਚਾ ਲਈ, ਕਦੀ ਕੋਈ ਪਰੇਸ਼ਾਨੀ ਆਈ, ਤੂੰ ਰੋ ਰੂ ਕੇ ਆਪਣਾ ਟਾਈਮ ਖਰਾਬ ਕਰ ਲਿਆ, ਕਦੀ ਤੇਰੇ ਚਾਰ ਪੈਸੇ ਬਣ ਗਏ, ਤੂੰ ਬੜਾ ਖੁਸ਼ ਹੋਇਆ, ਕਦੀ ਤੈਨੂੰ ਘਾਟਾ ਪੈ ਗਿਆ, ਤੂੰ ਦੁਖੀ ਹੋਇਆ। ਕੋਈ ਜੰਮ ਪਿਆ, ਕੋਈ ਭੰਗੜੇ ਪਾ ਲਏ, ਪਾਰਟੀਆਂ ਕਰ ਲਈਆਂ, ਲੋਹੜੀਆਂ ਮਨਾ ਲਈਆਂ, ਲੱਡੂ ਵੰਡ ਲਏ, ਕੋਈ ਮਰ ਗਿਆ, ਸੋਗ ਮਨਾ ਲਿਆ। ਬਸ ਇਦਾਂ ਦੀਆਂ ਕਈ ਹੋਰ ਜੂਨਾਂ ਨੇ ਜਿਹੜੀਆਂ ਜਿਉਂਦੇ ਜੀ ਤੂੰ ਭੋਗਦਾ ਆ। ਇਹਨਾਂ ਤੋਂ ਵੀ ਸਾਨੂੰ ਮੁਕਤ ਕੀਤਾ ਮਹਾਰਾਜ ਨੇ। ਉਹ ਕਹਿੰਦੇ, ਇਹਨਾਂ ਤੋਂ ਤਾਂ ਹੀ ਤੂੰ ਮੁਕਤ ਹੋ ਸਕਦਾ ਜਿੰਨਾ ਚਿਰ ਤੈਨੂੰ ਪੂਰਨ ਸਤਿਗੁਰੂ ਨਹੀਂ ਮਿਲਦਾ। ਪੂਰਨ ਸਤਿਗੁਰੂ ਤੋਂ ਇਹ ਪਰਮਾਤਮਾ ਦੀ ਸੋਝੀ ਲੈ ਤੇ ਆਪਣਾ ਜੀਵਨ ਵਧੀਆ ਬਣਾ, ਜਿਉਂਦੇ ਜੀ ਹੀ ਮੁਕਤੀ ਪਾ। ਮਰਨ ਤੋਂ ਬਾਅਦ ਤਾਂ ਤੇਰੀ ਹੋਣੀ ਹੋਣੀ ਆ ਮੁਕਤੀ, ਜਦੋਂ ਤੂੰ ਰੱਬ ਨੂੰ ਜਾਣ ਲਿਆ। ਜਿਉਂਦੇ ਜੀ ਵੀ ਤੇਰੀ ਮੁਕਤੀ ਹੋ ਜਾਣੀ ਆ ਅਗਰ ਤੂੰ ਰੱਬ ਨੂੰ ਜਾਣ ਲਿਆ। ਜਿਨੀ ਨਾਮੁ ਧਿਆਇਆ ਗਏ ਮਸਕਤਿ ਘਾਲਿ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਦਾ ਹੀ ਮੁਖ ਉਜਲਾ ਹੋਣਾ, ਉਹਨਾਂ ਦੇ ਹੀ ਸਿਰ ਤੇ ਕਲਗੀ ਲੱਗਣੀ ਆ ਜਿਨ੍ਹਾਂ ਨੇ ਇਸ ਪਰਮਾਤਮਾ ਨੂੰ ਜਾਣ ਲਿਆ, ਪੂਰਨ ਸਤਿਗੁਰੂ ਨੂੰ ਆਪਣੇ ਦਿਲ ਦਿਮਾਗ ਦੇ ਵਿੱਚ ਬਿਠਾ ਲਿਆ। ਉਹਨਾਂ ਦੀ ਮੁਕਤੀ ਹੋਣੀ ਆ, ਉਹਨਾਂ ਦੇ ਮੁਖ ਉਜਲੇ ਹੋਣੇ ਆ। ਉਹਨਾਂ ਤੇ ਉਹ ਸ਼ਲੋਕ ਢੁਕਣਾ ਆ ਜਿਹੜਾ ਮਹਾਰਾਜ ਨੇ ਲਿਖਿਆ ਬਹੁਤ ਸੋਹਣਾ ਗੁਰਬਾਣੀ ਦੇ ਵਿੱਚ ਕਿ ਗੁਰਸਿੱਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਇਹ ਉਹਨਾਂ ਤੇ ਸ਼ਲੋਕ ਲਾਗੂ ਹੋਣਾ। ਸੋ ਮੈਂ ਬਹੁਤ ਭਾਗਾਂ ਵਾਲਾ ਆ, ਮੇਰੇ ਜਿਉਂਦੇ ਜੀ ਇਸ ਜ਼ਿੰਦਗੀ ਦੇ ਵਿੱਚ ਮੈਨੂੰ ਪੂਰਨ ਸਤਿਗੁਰੂ ਮਿਲਿਆ, ਜਿਸ ਨੇ ਮੈਨੂੰ ਇਸ ਅਕਾਲ ਪੁਰਖ ਦੀ ਸੋਝੀ ਦੇ ਕੇ ਮੇਰਾ ਜੀਵਨ ਸਫਲ ਕੀਤਾ ਤੇ ਮੈਨੂੰ ਬੜਾ ਆਨੰਦ ਆ। ਮੈਂ ਬੜੀਆਂ ਖੁਸ਼ੀਆਂ ਮਾਣਦਾ, ਹਰ ਪਾਸਿਓਂ ਆਨੰਦ ਹੀ ਆਨੰਦ ਆ, ਹਰ ਪਾਸਿਓਂ ਰਹਿਮਤਾਂ ਹੀ ਰਹਿਮਤਾਂ, ਬਖਸ਼ਿਸ਼ਾਂ ਹੀ ਬਖਸ਼ਿਸ਼ਾਂ ਮਿਲ ਰਹੀਆਂ ਮੈਨੂੰ, ਕਿਉਂਕਿ ਮੈਂ ਪਰਮਾਤਮਾ ਦੀ ਸੋਝੀ ਰੱਖਦਾ। ਰੱਬ ਨੂੰ ਜਾਣਨ ਤੋਂ ਬਾਅਦ ਵੀ ਅਗਰ ਮੇਰਾ ਕਰਮ ਨਹੀਂ ਬਦਲਿਆ, ਅਗਰ ਮੇਰੀ ਬਹਿਣੀ ਉੱਠਣੀ, ਤੌਰ ਤਰੀਕੇ ਨਹੀਂ ਬਦਲੇ, ਬੋਲੀ 'ਚ ਮਿਠਾਸ ਨਹੀਂ ਆਈ, ਕਿਸੇ ਦਾ ਹੱਕ ਮਾਰਨ ਦੀ ਉਹ ਗੰਦੀ ਸੋਚ ਮੇਰੇ ਦਿਲੋਂ ਦਿਮਾਗ ਦੇ ਵਿੱਚੋਂ ਨਹੀਂ ਗਈ, ਬੇਸ਼ੱਕ ਮੈਂ ਰੱਬ ਨੂੰ ਜਾਣਿਆ ਹੋਵੇ, ਬੇਸ਼ੱਕ ਮੇਰੇ ਕੋਲ ਪੂਰਨ ਸਤਿਗੁਰੂ ਹੋਵੇ, ਮੈਂ ਜਿਉਂਦੇ ਜੀ ਵੀ ਦੁਖੀ ਰਹਿਣਾ ਤੇ ਮਰ ਕੇ ਵੀ ਦੁਖੀ ਰਹਿਣਾ। ਸੋ ਇਸ ਕਰਕੇ ਆਓ, ਇਸ ਪਰਮਾਤਮਾ ਨੂੰ ਜਾਣੀਏ, ਪਹਿਚਾਣੀਏ।
ਗੁਰਬਾਣੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ, ਇਹਨੂੰ ਸੁਣੀਏ ਵੀ, ਪੜ੍ਹੀਏ ਵੀ, ਪੜ੍ਹਨ ਸੁਣਨ ਤੋਂ ਬਾਅਦ ਸਮਝੀਏ, ਸਮਝਣ ਤੋਂ ਬਾਅਦ ਇਹਨੂੰ ਵਿਚਾਰੀਏ, ਵਿਚਾਰਨ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਕਰੀਏ, ਤਾਂ ਸੁੱਖ ਆਉਣਾ ਆ। ਤਾਂ ਮਹਾਰਾਜ ਦੀ ਆਖਰੀ ਲਾਈਨ ਜਿਹੜੀ ਲਿਖੀ ਹੋਈ ਇੱਥੇ ਕਿ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਗੱਲ ਬਣਨੀ ਆ। ਰੱਬ ਰਾਖਾ।